ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੁਲਜਿੰਦਰ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀ ਆ ਤਾਜੀ ਸੂਈ ਝੋਟੀ ਆ, ਬਹੁਤ ਚੰਗੀ ਝੋਟੀ ਆ, ਥਣ ਥੂਣ ਦੀ ਬਹੁਤ ਵਧੀਆ। ਆਓ ਲਈਏ ਵੀਰ ਕੋ ਇਹਦੇ ਬਾਰੇ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੁਲਜਿੰਦਰ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਵੀਰ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਈ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਹੈਗੀ ਹੈ ਦੂਜੇ ਸੂਏ ਝੋਟੀ ਸੂਈ ਹੈ ਵੀਰ ਜੀ, ਰਾਤ ਦੀ ਤਾਜੀ, ਬਹੁਤ ਚੰਗੀ ਝੋਟੀ ਆ ਜੀ।
ਖੋਲ ਕੇ ਵਿਖਾ ਦਿਓ ਵੀਰ ਜੀ।
ਹਾਂਜੀ, ਖੋਲੀਏ ਜੀ।
ਥਣ ਭਾਂਡੇ ਦੀ ਵੀਰ ਜੀ ਚੰਗੀ ਲੱਗੀ, ਥੱਲੇ ਲੇਵਾ ਵੇਖੋ।
ਬੱਚੇ ਦਾ ਬਹੁਤ ਕਰਦੀ ਐ, ਖੋਲ ਕੇ ਖੋਲ
ਲੈ ਆਓ ਵੀਰ ਜੀ। ਬੱਚੇ ਦਾ ਬਹੁਤ ਕਰਦੀ ਵੀਰ ਜੀ ਇਹ।
ਐ ਵਿਖਾ ਦੋ ਲੈਣਾ।
ਲੈ ਆਓ ਵੀਰ ਜੀ। ਜੀ ਮਗਰ ਕੀ ਜੇ?
ਇਹ ਕੱਟਾ ਆ ਗਿਆ ਵੀਰ ਜੀ, ਨੀਲੀ ਦਾ ਕੱਟਾ ਪਾਇਆ ਇਹਨੇ ਪਿਓਰ, ਤੇ ਮੈਂਹ ਵੀ ਚੰਗੀ ਆ, ਰਵੇ ਦੀ ਆ, ਚੰਗਾ ਦੁੱਧ, ਥਣ ਭਾਂਡੇ ਚੰਗੇ ਦੀ ਆ। ਦੂਜਾ ਸੂਆ ਸੂਈ ਜੋ।
ਕਿਤਨੀ ਸੂਈ ਵੀਰ ਜੀ ਇਹ?
ਇਹ ਰਾਤ ਦੀ ਸੂਈ ਜੋ, ਬਹੁਤ ਚੰਗੀ ਝੋਟੀ ਆ। ਪਹਿਲੇ ਸੂਏ ਦੁੱਧ ਕੱਢਿਆ ਨੇ 10 ਤੋਂ 11 ਕਿਲੋ, ਐਰਕੀ ਦੂਜਾ ਸੂਆ ਝੋਟੀ ਆ। ਤੇ ਚਵਾ ਲੱਗਾ ਵੀਰ ਜੀ ਬਹੁਤ ਜ਼ਿਆਦਾ ਪੋਲਾ, ਗਾਈਆਂ ਵਾਂਗੂ ਚਵਾ ਵਾ ਝੋਟੀ ਦਾ। ਤੇ ਆਪਣਾ ਰਹੀ ਗੱਲ ਵੀਰ ਜੀ ਇਹਦੇ ਮੁੱਲ ਦੀ, ਮੁੱਲ ਭਾਵੇਂ ਇਹਦਾ ਕਰੀਏ 1.15 1.10, ਇਹ 1.5 ਦੀ ਹਾਂ ਨਾ ਪੱਕੀ ਕਿਹੜੀ ਦੇ ਦੇਣੀ ਝੋਟੀ ਵੀਰ ਜੀ।
1.5 ਦੀ।
1.5 ਦੀ ਦੇ ਦਾਂਗੇ। ਕੋਈ ਵੀਰ ਇੱਥੇ ਚੱਲ ਕੇ ਆਊਗਾ ਦੂਰੋਂ ਨੇੜੇ, ਉਹਦਾ ਮਾਨਤਾਨ ਹੋਰ ਖੁੱਲਾ ਮਾਨਤਾਨ ਕਰ ਦਾਂਗੇ ਵੀਰ ਜੀ।
ਇਸ ਟਾਈਮ ਦੁੱਧ ਕਿੰਨਾ ਵੀਰ ਜੀ ਥੱਲੇ?
ਇਸ ਟਾਈਮ ਰਾਤ ਦੀ ਸੂਈ ਜੇ, ਦੋ ਚਵਾਈਆਂ ਹੋਈਆਂ ਇਹਦੀਆਂ ਬਸ ਹਜੇ, ਬਾਕੀ ਦੁੱਧ ਜ਼ਿਆਦਾ ਨਹੀਂ। ਤੇ ਗੱਲ ਵੀਰ ਜੀ ਸੇਵਾ ਦੀ ਆ ਜਾਂਦੀ ਆ। ਪਹਿਲਾਂ ਨੇ ਦੁੱਧ ਚੰਗਾ ਕੱਢਿਆ, ਦੁੱਧ ਇਹਨੂੰ 12-13 ਕਿਲੋ ਰਮਾਨ ਨਾਲ ਇਹਨੇ ਦੇਣਾ ਵਾ। ਬਾਕੀ ਗੱਲ ਸੇਵਾ ਦੀ, ਚਵਾ ਦੀ ਬੜੀ ਪੋਲੀ ਗਾਈਆਂ ਵਾਂਗੂ ਵੀਰ ਜੀ। ਬਾਕੀ ਜਿਹੜੀ ਹਾਂ ਨਾ ਵਾ 1.5 ਦੀ ਆਏਗੇ ਵੀਰ ਦਾ ਹੋਰ ਮਾਨਤਾਨ ਖੁੱਲਾ ਕਰਾਂਗੇ ਵੀਰ ਜੀ। ਕੋਈ ਵੀਰ ਫੋਨ ਲਾਵੇ ਉਹਦਾ ਮਾਨਤਾਨ ਕਰਾਂਗੇ ਵੀਰ।
ਵੀਰ ਜੀ ਪਿੰਡ ਪਿੰਡ ਕੀ ਵੀਰ ਜੀ?
ਪਿੰਡ ਆਪਣਾ ਵੀਰ ਜੀ ਦਾਦੂਪੁਰਾ ਆ ਗਿਆ ਜੀ, ਤੇ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਵੀਰ ਜੀ। ਤੇ ਫੋਨ ਨੰਬਰ ਹੈਗਾ ਜੀ 90418 ਤੇ 56318 ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।